ਸਹੀ ਸਮੇਂ ਤੇ ਆਈ ਤਾਂ ਤਾਂ ਹੋ ਜੇ ਪਸ਼ੂ ਤੁਹਾਡਾ ਸਹੀ ਹੀਟ ਚ ਆਊਗਾ।
ਹਾਂ।
ਕਈ ਪਸ਼ੂ ਰਹਿੰਦੀ ਚਾਰ ਚਾਰ ਦਿਨ ਹੀਟ ਚ ਨੇ।
ਹਾਂ ਇਹਦੇ ਤੇ ਦੱਸਗੇ ਵੀ ਇੰਨੀ ਇੰਨੀ ਲੰਬੀ ਹੀਟ ਕਾਹਤੋਂ ਰੱਖਦੀਆਂ ਮੱਝਾਂ?
ਉਹਨਾਂ ਦਾ ਮੇਨ ਕਾਰਨ ਕਿਸੇ ਨਾ ਕਿਸੇ ਪਾਸੇ ਜਾਂ ਫੰਗਸ ਜਾਂਦੀ ਆ, ਕਿਉਂਕਿ ਬੜੇਮੇ ਦੀ ਖਲ ਚ ਵੀ ਫੰਗਸ ਜਾਣੀ ਆ।
ਹੂੰ ਹਾਂ, ਬੜੇਵੇਂ ਦੀ ਗੋਸੀਪੋਲ ਜਿਹੜਾ ਹਾਰਮੋਨ ਆ।
ਬੜੇਮੇ ਦੀ ਖਲ ਚ ਵੀ ਫੰਗਸ ਬਣਨੀ ਆ, ਉਹ ਜਾਣੀ ਆ ਪਸ਼ੂ ਦੇ ਅੰਦਰ।
ਬਿਲਕੁਲ, ਬਿਲਕੁਲ। ਜੀ ਜੀ ਜੀ
ਉਹਨੇ ਮੇਨ ਟਾਰਗੇਟ ਬੱਚੇ ਦਾ ਨਹੀਂ ਤੇ ਕਰਨਾ, ਹੀਟ ਲੰਮੀ ਕਰਨੀ ਆ ਉਹਨੇ।
ਹੂੰ ਹੂੰ ਹੂੰ
ਦੂਜੀ ਗੱਲ, ਕਈ ਵਾਰੀ ਆਪਾਂ ਫੀਡ ਲੰਮੇ ਟਾਈਮ ਵਾਲੀ ਬਣਾ ਲਿਆਉਂਦੇ ਆ, ਮਹੀਨੇ ਲਈ ਬਣਾ ਲਈ ਆ, ਬਰਸਾਤ ਦਾ ਟਾਈਮ ਆ ਜਾਂ ਸਰਦੀਆਂ ਦੇ ਵਿੱਚ ਧੁੱਪ ਨਹੀਂ ਨਿਕਲਦੀ, ਆਪਾਂ ਲਿਆ ਕੇ ਰੱਖਤੀ, ਹੁਮਸ ਹੈਗੀ ਹਵਾ ਦੇ ਵਿੱਚ, ਹਿਊਮਿਡਿਟੀ ਹੈਗੀ ਆ, ਸਲਾਬ ਆ, ਉਹ ਚੱਲੀ ਜਾਣੀ ਆ, ਉਹ ਬੜੇਮਿਆਂ ਦੀ ਇਹਨੂੰ ਫੀਡ ਨੂੰ ਪਈ ਪਈ ਨੂੰ ਫੰਗਸ ਫੜ ਜਾਣੀ ਆ ਫੀਡ ਨੂੰ।
ਹੂੰ ਜੀ ਹੂੰ ਸਹੀ ਹੈ ਜੀ। ਹੂੰ ਜੀ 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 ਹੂੰ ਠੀਕ ਹੈ।
ਸੀਰਾ ਲਾਉਂਦੇ ਆ ਜਦੋਂ ਆਪਾਂ, ਉਹਦੇ ਨਾਲ ਫੰਗਸ ਫੜ ਜਾਂਦੀ ਆ।
ਹਾਂਜੀ ਠੀਕ ਹੈ।
ਜਾਂ ਤਾਂ ਜੇ ਸੀਰਾ ਲਵਾਉਣਾ ਤਾਂ ਘੱਟ ਦਿਨਾਂ ਦੀ ਬਣਾਓ, ਜੇ ਸੀਰਾ ਨਹੀਂ ਲਵਾਉਣਾ ਅਲੱਗ ਤੋਂ ਪਾ ਲਓ।
ਜੀ ਠੀਕ ਹੈ। ਹੂੰ ਜੀ।
ਤੇ ਮੇਨ ਕਾਰਨ ਤਾਂ ਫੰਗਸ ਆ ਇਹਦਾ, ਚਾਹੇ ਉਹ ਬੜੇਮਿਆਂ ਦੀ ਖਲ ਚੋਂ ਚਲੀ ਗਈ, ਚਾਹੇ ਤੁਹਾਡੀ ਫੀਡ ਚੋਂ ਚਲੀ ਗਈ, ਚਾਹੇ ਤੁਹਾਡੇ ਸਾਈਲੇਜ ਚੋਂ ਚਲੀ ਗਈ।
ਓਕੇ ਹੂੰ ਜੀ ਠੀਕ ਹੈ।
ਤੇ।